ਅੱਜ ਈਦਗਾਹ ਬੱਸ ਸਟੈਂਡ ਵਿਖੇ ਨਸ਼ਾ ਵਿਰੋਧੀ ਮੰਚ ਵੱਲੋਂ ਕਾਫੀ ਲੰਮੇ ਸਮੇਂ ਤੋਂ ਜੋ ਗਤੀਵਿਧੀਆਂ ਚਲਾਈਆਂ ਜਾ ਰਹੀਆਂ ਸੀ, ਕੁਛ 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 ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ, ਜਿਸ ਦੇ ਵਿੱਚ ਅਨਮੋਲ ਗਿੱਲ ਜੀ, ਜਿਨ੍ਹਾਂ ਨੂੰ ਨਸ਼ਾ ਵਿਰੋਧੀ ਮੰਚ ਦਾ ਸ਼ਹਿਰੀ ਪ੍ਰਧਾਨ ਨਿਯੁਕਤ ਕੀਤਾ ਗਿਆ, ਤੇ ਉਹਨਾਂ ਦੇ ਨਾਲ ਹੀ ਸਾਡੇ ਚਰਨਜੀਤ ਸ਼ਰਮਾ ਜੀ, ਜੋ ਕਿ ਕਾਫੀ ਲੰਮੇ ਸਮੇਂ ਤੋਂ ਸ਼ਹਿਰੀ ਪ੍ਰਧਾਨ ਦੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਸਨ, ਉਹਨਾਂ ਦੀਆਂ ਕੰਮਾਂ ਨੂੰ ਦੇਖਦੇ ਹੋਏ ਉਹਨਾਂ ਨੂੰ ਅਸੀਂ ਇੱਕ ਵੱਡੀ ਜ਼ਿੰਮੇਵਾਰੀ ਦੇਣ ਜਾ ਰਹੇ ਹਾਂ। ਉਹਨਾਂ ਨੂੰ ਅਸੀਂ ਨਸ਼ਾ ਵਿਰੋਧੀ ਮੰਚ ਦਿਹਾਤੀ ਦਾ ਪ੍ਰਧਾਨ ਅੱਜ ਨਿਯੁਕਤ ਕੀਤਾ ਵਾ। ਔਰ ਮੈਂ ਆਸ ਕਰਦਾ ਵਾਂ ਔਰ ਮਹਿਸੂਸ ਕਰਦਾ, ਸਮਝਦਾ ਵਾਂ ਕਿ ਜਿਸ ਤਰ੍ਹਾਂ ਉਹਨਾਂ ਨੇ ਪਹਿਲਾਂ ਸ਼ਹਿਰੀ ਪ੍ਰਧਾਨ ਹੁੰਦਿਆਂ ਸਮਾਜ ਦੀ, ਨੌਜਵਾਨੀ ਦੀ ਸੇਵਾ ਕੀਤੀ ਹੈ, ਉਸੇ ਤਰ੍ਹਾਂ ਹੀ ਇਹ ਹੁਣ ਫਿਰ ਉਸ ਤੋਂ ਹੀ ਵੱਧ ਸੇਵਾ ਕਰੂਗੇ। ਔਰ ਮੇਰੇ ਵੀਰ ਅਨਮੋਲ ਗਿੱਲ ਜੀ, ਮੈਂ ਇਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਇਸ ਤਰ੍ਹਾਂ ਇਹ ਗਤੀਵਿਧੀਆਂ ਹੋਰ ਤੇਜ਼ ਕਰਨ, ਤਾਂ ਜੋ ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਇਆ ਜਾ ਸਕੇ।
ਕੁਮਾਰ ਜੀ, ਨਸ਼ਾ ਵਿਰੋਧੀ ਮੰਚ ਦਾ ਅੱਜ ਸ਼ਹਿਰੀ ਪ੍ਰਧਾਨ ਨਿਯੁਕਤ ਕੀਤਾ ਗਿਆ ਔਰ ਜਿੱਦਾਂ ਮੈਂ ਪਹਿਲਾਂ ਇਸ ਜ਼ਿੰਮੇਵਾਰੀਆਂ ਨੂੰ ਪਹਿਲੀਆਂ ਜ਼ਿੰਮੇਵਾਰੀਆਂ ਨੂੰ ਮੈਂ ਦਿਲੋਂ ਜਾਨ ਨਾਲ ਨਿਭਾਉਂਦਾ ਰਿਹਾ, ਇਸੇ ਤਰ੍ਹਾਂ ਹੀ ਮੈਂ ਇਸ ਜ਼ਿੰਮੇਵਾਰੀ ਨੂੰ ਵੀ ਤਨ ਮਨ ਦੇ ਨਾਲ ਐਨ ਸਹੀ ਤਰੀਕੇ ਨਾਲ ਨਿਭਾਊਂਗਾ। ਸ਼ੁਕਰੀਆ।
ਹਾਂਜੀ, ਮੈਂ ਚਰਨਜੀਤ ਸ਼ਰਮਾ, ਜੋ ਪਹਿਲਾਂ ਸ਼ਹਿਰੀ ਪ੍ਰਧਾਨ ਮੈਨੂੰ ਇਹਨਾਂ ਨੇ ਨਿਯੁਕਤ ਕੀਤਾ ਸੀ, ਹੁਣ ਦਿਹਾਤੀ ਪ੍ਰਧਾਨ ਅੱਜ ਤੋਂ ਨਿਯੁਕਤ ਕੀਤਾ। ਜਿੰਨੀ ਵੀ ਸੇਵਾ ਵੱਧ ਤੋਂ ਵੱਧ ਹੋਈ, ਮੈਂ ਇਸ ਤੋਂ ਕਰਾਂਗਾ ਜੀ, ਅਤੇ ਇਹਨਾਂ ਦਾ, ਪ੍ਰਧਾਨ ਵਾਲਿਆਂ ਦਾ ਅਤੇ ਬਾਕੀ ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ।